ਅੱਜ ਏਕ ਪੇੜ ਮਾਂ ਕੇ ਨਾਮ, ਉਹਦੇ ਤਹਿਤ ਸਵੱਛ ਭਾਰਤ ਹੈ ਜਿਹੜਾ, ਜਿਹਦੇ ਤਹਿਤ ਅਸੀਂ ਪਿੰਡਾਂ 'ਚ, ਸ਼ਹਿਰਾਂ 'ਚ ਪੌਦੇ ਲਾਉਂਦੇ ਹਾਂ ਔਰ ਇਸ ਵਾਰ ਬਹੁਤ ਪੌਦੇ ਅਸੀਂ ਦੇਖੇ ਕਿ ਆਮ ਲੋਕਾਂ ਨੇ ਵੀ ਲਾਏ ਨੇ। ਉਹਦੇ ਲਈ ਮੈਂ ਹਲਕਾ shrifathegharsahib, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਸਾਰੇ ਸਤਿਕਾਰਯੋਗ ਲੋਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਘਰਾਂ 'ਚ, ਖੇਤਾਂ 'ਚ ਬਹੁਤ ਸਾਰੇ ਪੌਦੇ ਲਾਏ ਨੇ। ਅੱਜ ਲੋੜ ਹੈ ਸਾਨੂੰ ਵਾਤਾਵਰਨ ਬਚਾਉਣ ਦੀ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗੁਰੂ ਸਾਹਿਬ ਵੀ ਕਹਿ ਗਏ ਆ ਕਿ ਜਿਹੜਾ ਵਾਤਾਵਰਨ ਹੈ ਇਹੀ ਸਾਡੇ ਮਾਂ-ਬਾਪ, ਸਾਰਾ ਸਾਡੇ ਰਿਸ਼ਤਿਆਂ ਨਾਲ ਤੁਲਨਾ ਕੀਤੀ ਹੈ। ਸੋ ਅੱਜ ਪੰਜਾਬ ਨੂੰ ਬਹੁਤ ਜ਼ਰੂਰਤ ਹੈ ਕਿ ਅਸੀਂ ਵੱਧ ਤੋਂ ਵੱਧ ਪੌਦੇ ਲਾਈਏ, ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਉਹੀ ਪੰਜਾਬ ਬਣਾਈਏ ਜਿਹੜੇ ਸਾਡੇ ਬਜ਼ੁਰਗ ਸਾਨੂੰ ਦੇ ਕੇ ਗਏ ਸੀ। ਸੋ ਉਹਦੇ ਤਹਿਤ ਅੱਜ ਅਸੀਂ ਡੀਸੀ ਆਫਿਸ, ਸਾਡੇ ਮਾਨਯੋਗ ਡੀ ਸਾਹਿਬ ਆਏ, ਅਸੀਂ ਇਹਨਾਂ ਦਾ welcome ਵੀ ਕਰਦੇ ਹਾਂ। ਅਸੀਂ ਏਡੀ ਸਾਹਿਬ, ਏਡੀਸੀ ਡਿਵੈਲਪਮੈਂਟ, ਸਾਰੇ ਅਫਸਰ ਸਾਹਿਬਾਨ ਖੜੇ ਹਾਂ, ਰਲ ਕੇ ਅਸੀਂ ਸ਼ੁਰੂਆਤ ਕੀਤੀ ਹੈ ਔਰ ਸਭ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪੌਦੇ ਲਾਓ।
ਅਸੀਂ ਸਵੱਛਤਾ ਪਖਵਾੜਾ ਸ਼ੁਰੂ ਕੀਤਾ ਹੈ। ਮਾਨ ਪਤਾ ਹੀ ਹੈ ਕਿ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਇਹ ਬਹੁਤ ਜ਼ਰੂਰੀ ਹੈ ਆਪਣੀਆਂ ਫਿਊਚਰ ਜਨਰੇਸ਼ਨਸ ਲਈ। ਸੋ ਅਸੀਂ ਇੱਕ ਕਦਮ ਉਠਾਇਆ ਛੋਟਾ ਜਿਹਾ ਅਤੇ I would appreciate ਜੇ ਸਾਰੀ ਪਬਲਿਕ, ਇਕੱਲੇ ਇੱਧਰ ਹੀ ਨਹੀਂ, ਗਵਰਨਮੈਂਟ ਵੱਲੋਂ ਹੀ ਨਹੀਂ, ਕਿ ਸਾਰੇ ਪੌਦੇ ਲਗਾਉਣ, ਸੋ that ਆਪਣਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਵੈਸੇ ਵੀ ਹਰਾ ਭਰਾ ਹੋਏ ਅਤੇ ਸਾਡੇ ਇਨਵਾਇਰਮੈਂਟ ਨੂੰ ਅਸੀਂ ਬਚਾ ਸਕੀਏ।